Jagbani ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਅੱਜ ਇੱਕ ਮੰਦਭਾਗੀ ਖਬਰ ਜਿਹੜੀ ਉਹ ਸੁਣਨ ਨੂੰ ਮਿਲਦੀ ਹੈ ਤੇ ਜਿਹਨੂੰ ਸੁਣਨ ਸਾਰ ਕਹਿ ਲਈਏ ਵੀ ਹਿਰਦਾ ਉਹ ਵਲੂੰਧਰਿਆ ਜਾਂਦਾ ਹੈ। ਦੱਸ ਦਈਏ ਕਿ ਜਾਤੀਵਾਲ ਦਾ ਇੱਕ ਪਰਿਵਾਰ ਜੋ ਕਿ ਆਪਣੀ ਬੇਟੀ ਨੂੰ ਸਕੂਲ ਤੋਂ ਲੈਣ ਜਾ ਰਿਹਾ ਸੀ ਤੇ ਛੁੱਟੀ ਕਰਵਾ ਕੇ ਵਾਪਸੀ ਸਮੇਂ ਜ਼ਿਲ੍ਹਾ malerkotla ਦੇ ਪਿੰਡ ਮਾਣਕਵਾਲ ਦੇ ਵਿਖੇ ਇੱਕ ਕਹਿ ਲਈਏ ਤੇਜ਼ ਰਫ਼ਤਾਰ ਟਿੱਪਰ ਆਉਂਦਾ ਹੈ ਤੇ ਉਹ ਹੱਸਦਾ ਪਰਿਵਾਰ ਉਹ ਉਜਾੜ ਕੇ ਚਲਿਆ ਜਾਂਦਾ। ਦੱਸ ਦਈਏ ਕਿ ਇਸ ਦੇ ਵਿੱਚ ਪਰਿਵਾਰ ਦੇ ਮੁਖੀ ਸ਼ੌਕਤ ਅਲੀ ਤੇ ਉਹਨਾਂ ਦੀ ਬੇਟੀ ਸਾਨੀਆ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ ਤੇ ਤਸਵੀਰਾਂ ਬੜੀਆਂ ਭਾਵੁਕ ਕਰ ਦੇਣ ਵਾਲੀਆਂ ਨੇ। ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ ਤੇ ਪਿੰਡ ਵਾਲਿਆਂ ਦੇ ਵੱਲੋਂ ਉੱਥੇ ਧਰਨਾ ਵੀ ਦਿੱਤਾ ਜਾਂਦਾ ਹੈ। ਟਿੱਪਰ ਚਾਲਕ ਹੈ ਜਿਹੜਾ ਉਹ ਮੌਕੇ ਤੋਂ ਫਰਾਰ ਹੋਣ ਦੀ ਕੋਸ਼ਿਸ਼ ਵੀ ਕਰਦਾ, ਪਰ ਸਥਾਨਕ ਲੋਕਾਂ ਦੇ ਯਤਨਾਂ ਸਦਕਾ ਉਹਨੂੰ ਉੱਥੇ ਕਾਬੂ ਕਰ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਪੂਰੀ ਪੜਤਾਲ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਇਹ ਕਿਸੇ ਸੜਕ ਵਿਭਾਗ ਦੇ ਕਿਤੇ ਕੰਮ ਚੱਲ ਰਿਹਾ ਸੀ ਤੇ ਉਸ ਦਾ ਉਹ ਵਿਅਕਤੀ ਹੈ ਜਿਹੜਾ ਟਿੱਪਰ ਚਲਾ ਰਿਹਾ ਸੀ ਤੇ ਇਹ ਵਿਅਕਤੀ ਜੋ ਐਕਸੀਡੈਂਟ ਕਰਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਇਹ ਹਿਮਾਚਲ ਪ੍ਰਦੇਸ਼ ਦਾ ਦੱਸਿਆ ਜਾ ਰਿਹਾ। ਬਾਕੀ ਗੱਲਬਾਤ ਲਈ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਭਰਾ ਦੇ ਨਾਲ। ਕੀ ਨਾਮ ਹੈ ਸਰ ਤੁਹਾਡਾ?
ਜਗੂਬ ਖਾਨ।
ਤੇ ਇਹ ਜੋ ਐਕਸੀਡੈਂਟ ਹੁੰਦਾ ਹੈ, ਮੰਦਭਾਗੀ ਘਟਨਾ ਹੁੰਦੀ ਹੈ, ਹੁੰਦੀ ਕਿੱਥੇ ਹੈ ਤੇ ਸਮਾਂ ਕੀ ਸੀ ਜੀ ਇਹਦਾ?
ਸਮਾਂ 12 ਵਜੇ ਤੇ ਦੁਪਹਿਰ ਦੇ ਕੁੜੀ ਨੂੰ ਲੈਣ ਗਏ ਤੇ ਕੁੜੀ ਦਾ ਪੇਪਰ ਹੋਇਆ ਸੀਗਾ। ਉਧਰੋਂ ਉਹ ਆਉਂਦਾ ਸੀਗਾ, ਇੱਧਰ ਟਿੱਪਰ ਜਾਂਦਾ ਸੀਗਾ, ਟਿੱਪਰ ਵਾਲੇ ਨੇ ਜਾਣੀ ਸਿੱਧਾ ਉੱਪਰ ਚੜ੍ਹਦਾ ਸੀ।
ਤੇਜ਼ ਰਫ਼ਤਾਰ ਸੀ ਜੀ ਟਿੱਪਰ?
ਪੂਰੀ ਫੁੱਲ ਫੁੱਲ ਤੇਜ਼, ਫੁੱਲ ਤੇਜ਼ ਸੀ ਸਾਰੇ।
ਤੇ ਡਰਿੰਕ ਵਗੈਰਾ ਕੁਝ ਪਤਾ ਲੱਗਿਆ ਵੀ ਡਰਿੰਕ ਵਗੈਰਾ ਕੀਤੀ ਹੋਈ ਸੀ?
ਹਾਂ ਜੀ, ਹਾਂ, ਦਾਰੂ ਪੀਤੀ ਸੀ ਕਿ ਬੋਤਲ ਗੱਡੀ ਦੇ ਵਿੱਚ ਵੀ ਪਈ ਸੀ, ਗੱਡੀ ਦੇ ਵਿੱਚ ਵੀ ਬੋਤਲ ਪਈ ਸੀ। ਹਾਂਜੀ।
ਤੇ ਫਿਰ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਜਾਂ ਫਿਰ?
ਹਾਂ, ਮੌਕੇ ਤੇ ਜੀ, ਮੌਕੇ ਤੇ।
ਤੇ ਹੁਣ ਪਰਿਵਾਰ ਜਿਹੜਾ ਕੀ ਮੰਗ ਕਰਦਾ ਹੈ?
ਮੰਗ ਜੀ ਕਾਹਦੀ ਹੈ, ਬੱਬਾ ਹੁਣ ਘਰ ਜਦ ਘਰ ਹੀ ਉੱਜੜ ਗਿਆ, ਹੁਣ ਮੰਗ ਕਾਹਦੀ ਇੱਥੇ ਕੋਈ।
ਤੇ ਹੁਣ ਕਾਰਵਾਈ ਕਰਵਾਉਣਾ ਚਾਹੁੰਦੇ ਹੋ?
ਬਾਜੀ ਠੀਕ ਹੈ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਕਪੂਰ ਜੀ।
ਤੇ ਕੀ ਕਹਿਣਾ ਚਾਹੋਗੇ, ਹੁਣ ਕਾਰਵਾਈ ਦੀ ਗੱਲ ਕਰ ਰਿਹਾ ਪਰਿਵਾਰ?
ਕੋਈ ਕਾਰਵਾਈ ਕਿਹੜੀ ਕਰੀ ਹੈ ਜੀ ਹੁਣ? ਕਾਹਦੀ ਕੋਈ ਕਾਰਵਾਈ ਤਾਂ ਰਹੀ ਨਹੀਂ ਕੋਈ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਇਨਸਾਫ ਮਿਲਣਾ ਚਾਹੀਦਾ ਜੀ ਪਰਿਵਾਰ ਨੂੰ, ਜੋ ਹੋਇਆ ਇਹਨਾਂ ਨਾਲ।
ਤੇ ਸੁਣਨ ਦੇ ਵਿੱਚ ਆਇਆ ਸੀ, ਸਥਾਨਕ ਲੋਕਾਂ ਦਾ ਦੱਸਣਾ ਸੀ ਵੀ ਟਿੱਪਰ ਚਾਲਕ ਦੀ ਜਿਹੜੀ ਉਸ ਸਮੇਂ ਡਰਿੰਕ ਵੀ ਕੀਤੀ ਹੋਈ ਸੀ ਤੇ ਬੋਤਲ ਵੀ ਕੱਢੀ ਗਈ ਹੈ ਜੀ।
ਹਾਂਜੀ, ਉਹਦੀ ਦਾਰੂ ਪੀਤੀ ਹੋਈ ਸੀ ਜੀ, ਡਰਿੰਕ ਕੀਤੀ ਹੋਈ ਸੀ ਤੇ ਹਾਦਸਾ ਕਰਨ ਤੋਂ ਬਾਅਦ ਉਹ ਭੱਜ ਲਿਆ ਸੀ ਤੇ ਸਥਾਨਕ ਲੋਕਾਂ ਨੇ ਫੜਿਆ। ਜਦੋਂ ਗੱਡੀ ਦੇ ਵਿੱਚੋਂ ਤਲਾਸ਼ੀ ਵਗੈਰਾ ਲੈਤੀ ਗਈ ਤਾਂ ਬੋਤਲਾਂ ਨਿਕਲੀਆਂ ਨੇ।
ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ ਉਹਨਾਂ?
ਬਸ ਜੀ, ਪ੍ਰਸ਼ਾਸਨ ਆ ਗਿਆ ਸੀ ਤੇ ਉਹਨਾਂ ਨੂੰ ਹਸਪੀਟਲ ਭੇਜਤਾ ਸੀ ਜਿਨ੍ਹਾਂ ਦੀ ਡੈਥ ਹੋਈ ਆ, ਤੇ ਬਾਕੀ ਕਾਰਵਾਈ ਹੋ ਰਹੀ ਹੈ।
ਕਿਤੇ ਨਾ ਕਿਤੇ ਤਸਵੀਰਾਂ ਨੇ ਜਿਹੜੀਆਂ ਉਹ ਭਾਵੁਕ ਕਰ ਦੇਣ ਵਾਲੀਆਂ ਨੇ। ਅੱਖਾਂ ਦੇ ਵਿੱਚੋਂ ਅੱਥਰੂ ਇਹ ਬਿਆਨ ਕਰ ਰਹੇ ਨੇ ਕਿ ਇੱਕ ਹੱਸਦਾ ਵਸਦਾ ਪਰਿਵਾਰ, ਜੋ ਕਿ ਪਿੰਡ ਵਾਸੀਆਂ ਦੇ ਨਾਲ ਵੀ ਉਹਨਾਂ ਦਾ ਬੜਾ ਹੀ ਮੋਹ ਸੀ, ਉਹ ਇਸ ਦੁਨੀਆ ਤੋਂ ਰੁਖਸਤ ਹੋ ਜਾਂਦਾ ਹੈ। ਕਿਤੇ ਨਾ ਕਿਤੇ ਕਾਰਵਾਈ ਕਰਨ ਦੀ ਮੰਗ ਆਖੀ ਜਾ ਰਹੀ ਹੈ, ਕਿਉਂਕਿ ਜੋ ਟਿੱਪਰ ਚਾਲਕ ਸੀ, ਡਰਾਈਵਰ ਸੀ, ਉਸ ਦੇ ਵੱਲੋਂ ਡਰਿੰਕ ਕੀਤੀ ਜਾਣ ਦੀ ਵੀ ਗੱਲ ਆਖੀ ਜਾ ਰਹੀ ਹੈ ਤੇ ਵਿੱਚੋਂ ਕਹਿ ਰਹੇ ਨੇ ਕਿ ਸ਼ਰਾਬ ਦੀ ਬੋਤਲ ਹੈ ਉਹ ਵੀ ਬਰਾਮਦ ਹੋਈ ਹੈ। ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਪੁਲਿਸ ਪ੍ਰਸ਼ਾਸਨ ਇਸ ਉੱਤੇ ਕਿੱਦਾਂ ਦੀ ਕਾਰਵਾਈ ਕਰਦਾ ਹੈ, ਕਿ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਸਖਤੀ ਦੇ ਨਾਲ ਕੋਈ ਐਕਸ਼ਨ ਲਵੇਗਾ, ਤੇ ਇਹ ਹੁਣ ਆਉਣ ਵਾਲਾ ਹੀ ਸਮਾਂ ਦੱਸੇਗਾ। ਵਧੇਰੇ ਜਾਣਕਾਰੀ ਲਈ ਪੁਲਿਸ ਪ੍ਰਸ਼ਾਸਨ ਨਾਲ ਵੀ ਰਾਬਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਜਨਾਬ, ਅੱਜ ਇੱਕ ਇਲਾਕੇ ਦੇ ਵਿੱਚ ਬੜੀ ਮੰਦਭਾਗੀ ਘਟਨਾ ਘਟੀ ਹੈ ਤੇ ਐਕਸੀਡੈਂਟ ਦੀ ਖਬਰ ਨੇ ਕਹਿ ਲਈਏ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਕੀ ਘਟਨਾ ਸੀ ਜੀ ਉਹ?
ਹਾਂਜੀ, ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਮੋਟਰਸਾਈਕਲ ਤੇ ਟਿੱਪਰ ਦਾ ਐਕਸੀਡੈਂਟ ਹੋ ਗਿਆ ਵੀ ਜਿਸ ਦੇ ਵਿੱਚ ਮੌਕੇ 'ਤੇ ਦੋ ਡੈਥਸ ਹੋ ਗਈਆਂ ਸੀ। ਇੱਕ ਜਣਾ ਹੋਰ ਸੀ, ਉਹ ਰੈਫਰ ਹੋ ਗਏ ਸੀ ਸਿਵਲ ਹਸਪੀਟਲ malerkotla ਦਾ। ਮੌਕੇ 'ਤੇ ਸੀਗੇ ਸਾਡੇ ਆਈਓ ਸਾਹਿਬ ਗਏ ਸੀ ਮੌਕੇ 'ਤੇ ਤੇ ਪਰਚਾ ਦਰਜ, ਬਿਆਨ ਲਿਖ ਕੇ ਪਰਚਾ ਦਰਜ ਕਰਤਾ ਸੀ ਨੇ ਤੇ ਦੋਸ਼ੀ ਹੈ ਜਿਹੜਾ ਡਰਾਈਵਰ ਹੈ, ਉਹਨੂੰ ਰਾਉਂਡ ਅਪ ਕਰ ਲਿਆ ਤੇ ਗ੍ਰਿਫਤਾਰ ਕੀਤਾ ਜਾ ਰਿਹਾ।
ਇਹ ਜਿਹੜਾ ਡਰਾਈਵਰ ਹੈ ਜੀ, ਸੁਣਨ ਦੇ ਵਿੱਚ ਆਇਆ, ਪਿੰਡ ਵਾਲਿਆਂ ਦਾ ਕਹਿਣਾ ਵੀ ਇਹਦੀ ਡਰਿੰਕ ਵੀ ਕੀਤੀ ਹੋਈ ਸੀ ਤੇ ਗੱਡੀ ਦੇ ਵਿੱਚੋਂ ਜਿਹੜਾ ਬੋਤਲ ਵੀ ਕੱਢੀ ਗਈ ਹੈ ਜੀ।
ਨਹੀਂ, ਗੱਡੀ ਦੇ ਵਿੱਚੋਂ ਕੋਈ ਬੋਤਲ ਨਹੀਂ ਕੱਢੀ ਗਈ ਹੈ। ਕਈ ਵਾਰੀ ਤੁਹਾਨੂੰ ਰਿਊਮਰਸ ਫੈਲ ਜਾਂਦੇ। ਅਸੀਂ ਮੌਕੇ 'ਤੇ ਗਏ ਹੋਏ ਸੀ, ਸਾਡਾ ਆਈਓ ਸਾਹਿਬ ਗਏ ਸੀ, ਮੈਂ ਵੀ ਗਿਆ ਸੀ ਮੌਕੇ ਦੇ ਉੱਪਰ, ਕੋਈ ਵੀ ਇਹੋ ਜਿਹੀ ਗੱਲ ਹੈ ਨਹੀਂ ਸੀ। ਵੈਸੇ ਉਹਦਾ ਡਰਾਈਵਰ ਦਾ ਫਿਰ ਵੀ ਅਸੀਂ ਲੋਕ ਚਾਹੁੰਦੇ ਸੀ ਵੀ ਉਸੇ ਕਹਿ ਰਹੇ ਸੀ ਡਰਿੰਕ ਕੀਤੀ ਹੈ, ਤਾਂ ਉਹਦਾ ਅਸੀਂ ਮੈਡੀਕਲ ਮੁਆਇਨਾ ਕਰਾ ਚੁੱਕੇ ਹਾਂ। ਜੇ ਕੋਈ ਗੱਲ ਆਊਗੀ ਤਾਂ ਉਹ ਜੀ ਪਤਾ ਲੱਗ ਜੂਗਾ, ਤਫਤੀਸ਼ ਦੌਰਾਨ ਇਹ ਵੀ ਬਚਿਆ ਜਾਊਗਾ।
ਤੇ ਡਰਾਈਵਰ ਦਾ ਕੋਈ ਡਰਾਈਵਿੰਗ ਲਾਇਸੈਂਸ ਵਗੈਰਾ ਚੈੱਕ ਕਰਿਆ ਸਰ?
ਹਾਂ, ਸਾਰਾ ਕੁਝ।
ਕਿੱਥੇ ਦਾ ਰਹਿਣ ਵਾਲਾ ਹੈ ਜੀ ਇਹ?
ਉਹ ਫਤਿਹਪੁਰ ਯੂਪੀ ਦਾ ਰਹਿਣ ਵਾਲਾ ਜੀ, ਸ਼ੈਲੇਸ਼ ਕੁਮਾਰ, ਸ਼ੈਲੇਸ਼ ਕੁਮਾਰ ਉਹਦਾ ਨਾਮ। ਕੋਈ ਗੱਲ ਨਹੀਂ, ਬਾਕੀ ਤਫਤੀਸ਼ ਦਾ ਪਾਰਟ ਹੈ। ਜੇ ਕੋਈ ਅੱਗੇ ਵੀ ਹੋਰ ਕੁਛ ਆਊਗਾ ਤਾਂ ਮੈਡੀਕਲ ਅਸੀਂ ਕਰਵਾ ਚੁੱਕੇ ਹਾਂ ਉਹਦਾ, ਜੇ ਕੁਛ ਉਹਦੇ 'ਚ ਵੀ ਆਇਆ ਤਾਂ ਉਹ ਤਫਤੀਸ਼ ਵਿੱਚ ਚਲਾ ਜਾਊਗਾ।
ਤੇ ਕੀ ਪਰਚਾ ਕੱਢ ਦਿੱਤਾ ਗਿਆ ਜੀ?
ਹਾਂਜੀ, ਪਰਚਾ ਹੋ ਚੁੱਕਿਆ ਜੀ।
ਕਿਹੜੀ ਕਿਹੜੀ ਧਾਰਾ ਲਈ ਹੈ ਜੀ?
ਸਰ, ਧਾਰਾ ਹੁਣ ਜਿਹੜੀ BNS ਦੇ ਵਿੱਚ ਹੈ 106, 281, 324, 125 2 BNS।